ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦਾ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ ਸਾਢੇ ਨੌ ਹੋ ਗਏ ਆ ਤੇ ਆਪਾਂ ਖੜੇ ਆ ਸੁੱਤੇ, ਤੇ ਬਾਕੀ ਸਾਰੇ ਜਣੇ ਹਾਲੇ ਸੁੱਤੇ ਪਏ ਆ, ਕਿਉਂਕਿ ਰਾਤ ਨਾ ਸ਼ਨੀਵਾਰ ਨੂੰ ਕੰਮ ਥੋੜ੍ਹਾ ਜ਼ਿਆਦਾ ਹੁੰਦਾ ਤੇ ਫਿਰ ਥੋੜ੍ਹਾ ਲੇਟ ਉੱਠਦੇ ਆ। ਤੇ ਮੈਂ ਉੱਠ ਖੜਿਆ, ਮੈਂ ਚਲੋ ਆਪਣਾ ਕੰਮ ਕਾਰ ਕਾਫੀ ਨੇ ਕਰਨ ਵਾਲੇ, ਸੁਪਨੇ ਬਣਾਉਣ ਤੋਂ ਪਈਆਂ, ਇੰਪਾਸ ਤੋਂ ਬਣਾਉਣੀਆਂ, ਕਾਫੀ ਕੰਮ ਕਾਰ ਕਰਨੇ ਆ। ਉਸ ਤੋਂ ਬਾਅਦ ਫਿਰ ਆਪਾਂ ਨੇ ਗੁਰਦੁਆਰਾ ਸਾਹਿਬ ਵੀ ਜਾਣਾ। ਤੇ ਸਭ ਤੋਂ ਪਹਿਲਾਂ ਆਪਾਂ ਚੱਲਦੇ ਸਾਹਮਣੇ ਮਾਰਕੀਟ ਆਪਣੀ, ਉਹ ਮਾਰਕੀਟ ਤੋਂ ਨਾ ਸੁਪਲੀਆਂ ਸਮਾਨ ਵਗੈਰਾ ਜਿਵੇਂ ਗਾਜਰ ਹੋ ਗਈ, ਸਹਿਦਨੋਂ, ਚਿਪੋਲਾ, ਤਾਂ ਚਲੋ ਆਪਣੀ ਦੁਕਾਨ ਤੇ ਹੈਗਾ ਹੀ ਆ, ਉਹ ਚੀਜ਼ਾਂ ਜਾ ਕੇ ਸਾਹਮਣੇ ਮਾਰਕੀਟ ਤੋਂ ਲੈ ਕੇ ਆਉਂਦੇ ਆ, ਨਾਲੇ ਪੀ ਕੇ ਆਉਂਦੇ ਆ ਘੁੱਟ ਚਾਹ ਦਾ ਕੈਫੇ ਦਾ। ਤੇ ਉਸ ਤੋਂ ਬਾਅਦ ਫਿਰ ਆ ਕੇ ਆਪਣਾ ਸੁਪਨੇ ਧਰਦੇ ਆ, ਆਪਣਾ ਕੰਮ ਕਾਰ ਦਿਨ ਦੀ ਸ਼ੁਰੂਆਤ ਕਰਦੇ ਆ। ਤੇ ਰੋਡ ਦੇਖੋ ਮਿੱਤਰੋ, ਸਵੇਰੇ ਸਵੇਰੇ ਅੱਜ ਫਰਕ ਹੈ ਕੁਛ। ਇੱਥੇ ਵੀ ਨਾ ਜੈਬਰਾ ਲਾਈਨ ਚਾਹੀਦੀ ਆ ਕ੍ਰਾਸ ਕਰਨ ਵਾਸਤੇ, ਕਿ ਸਾਡਾ ਤਾਂ ਦਿਨ ਦੇ ਪਤਾ ਨਹੀਂ ਕਿੰਨੇ ਗੇੜ ਲਾਏ ਜਾਂਦੇ ਇੱਧਰ, ਆ ਗਏ ਚਲੇ ਗਏ, ਆ ਗਏ ਚਲੇ ਗਏ, ਹੁੰਦੀ ਰਹਿੰਦੀ ਆ। ਸਾਨੂੰ ਇੱਥੇ ਨੂੰ ਸੜਕ ਕ੍ਰਾਸ ਕਰਨੀ ਪੈਂਦੀ ਹੈ ਇੱਦਾਂ। ਤੇ ਹਾਲੇ ਮਾਰਕੀਟ ਦੇ ਵਿੱਚ ਵੀ ਕੋਈ ਨਹੀਂ ਆਇਆ ਹੈਗਾ। ਆਹ ਦੇਖੋ ਜਿਹੜੇ ਗੱਡੀਆਂ ਖੜੀਆਂ, ਜਿਹੜੇ ਬੰਦੇ ਕੰਮ ਕਰਦੇ ਆ ਨਾ, ਇਹ ਸਾਰੀਆਂ ਗੱਡੀਆਂ ਲਗਭਗ ਉਹਨਾਂ ਦੀਆਂ ਹੀ ਆ। ਸਤਨਾਮ ਸੱਚਾ ਪਾਤਸ਼ਾਹ। ਲਓ ਬਈ ਆਪਾਂ ਆਹ ਲਵਾਂਗੇ, ਦੇਖੋ ਪੈਕਟ ਬਣਾ ਕੇ ਰੱਖਿਆ ਹੋਇਆ ਇਹ ਜੀ, ਇੱਕ ਦੋ ਗਾਜਰਾਂ ਪਈਆਂ ਵੀ, ਸਹਿਦਨੋਂ ਹੈ ਤੇ ਪਿਆਜ਼ ਹੈਗਾ ਇਹ ਚ ਵਾਈਟ ਕਲਰ ਦਾ, ਪਰ ਆਪਾਂ ਰੈੱਡ ਪਾਵਾਂਗੇ ਦੁਕਾਨ ਤੋਂ ਜਾ ਕੇ। ਲਓ ਜੀ ਮਿੱਤਰੋ, ਪਹਿਲਾਂ ਆਪਾਂ ਚਾਹ ਪੀ ਲਈਏ। ਇਹ ਚ ਪਾਈਏ, ਇਹ ਚ ਪੰਜਾਹ ਪੈਸੇ ਪੈਂਦੇ ਆ। ਆਮ ਜੇ ਬਾਹਰ ਤੇ ਚਾਹ ਪੀਣੀ ਤਾਂ ਬਾਹਰ ਤੇ ਇੱਕ ਯੂਰੋ ਵੀਹ ਪੈਸੇ ਦੀ ਮਿਲਦੀ ਆ, ਤੇ ਮਸ਼ੀਨਾਂ ਤੋਂ ਇੱਕ ਪੰਜਾਹ ਸੈਂਟ ਤੇ ਸੱਤਰ ਸੈਂਟ ਦਾ ਵੀ ਮਿਲ, ਇੱਥੇ ਪੰਜਾਹ ਦੀ ਮਿਲਦੀ ਆ। ਤੇ ਕਫੇ ਲੂੰਗੋ, ਆ ਜਾ ਵੀ ਆ ਜਾ। ਓਕੇ, ਦੇਖੋ ਮਿੱਤਰੋ ਚਾਹ, ਉਹਦਾ ਕਹਿਣਾ ਵੀ ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ, ਤੇ ਉੱਤੇ ਮੌਸਮ ਦੇਖੋ ਪਹਿਲਾਂ ਕਿਦਾਂ ਦਾ ਹੈ। ਬੱਦਲਵਾਈ ਹੋਏ ਸਾਰੇ ਪਾਸੇ, ਐਨ ਚਾਰੇ ਪਾਸੇ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਨੇ। ਤੇ ਇਹਨਾਂ ਵਿੱਚ ਆਪਾਂ ਨੂੰ ਚਾਹ ਦਾ ਕੱਪ ਸਵੇਰੇ ਸਵੇਰੇ, ਪਹਿਲਾ ਚਾਹ ਦਾ ਕੱਪ ਆਪਣਾ ਮਿੱਤਰੋ। Ciao boss, come stai? Tutto bene? Satnam ਸੱਚਾ ਪਾਤਸ਼ਾਹ। ਲਓ ਜੀ ਮਿੱਤਰੋ, ਕਰੀਏ ਆਪਣੀ ਦੁਕਾਨ ਨੂੰ ਓਪਨ ਤੇ ਬਣਾਈਏ ਸੁਪਲੀਆਂ, ਕਰੀਏ ਆਪਣੇ ਅੱਜ ਦੇ ਦਿਨ ਦੀ ਸੋਹਣੇ ਜਿਹੀ ਦੀ ਸ਼ੁਰੂਆਤ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਉਹ ਤੇਰਾ ਭਲਾ ਅੰਦਰ ਨਿੱਘ ਬਹੁਤ ਹੈ ਯਾਰ। ਆਪਣਾ ਇੱਧਰ ਮਿੱਤਰੋ ਤੜਕਾ ਵੀ ਤਿਆਰ ਹੈ ਲਗਭਗ, ਤੇ ਇੱਧਰ ਆਪਣੀ ਪੋਮੋਦੋਰੋ ਆਪਣੇ ਦੋ ਡੱਬੇ ਗ੍ਰਾਈਂਡ ਕਰਕੇ ਰੱਖ ਲਏ ਆ। ਤੇ ਬਸ ਹੁਣ ਜਦੋਂ ਆਪਣਾ ਤੜਕਾ ਤਿਆਰ ਹੋ ਗਿਆ, ਇਹਦੇ ਵਿੱਚ ਪਾ ਕੇ ਦੋ ਡੱਬੇ ਸ਼ੂਗੋ ਦੇ ਤੇ ਦੋ ਹੀ ਡੱਬੇ ਪਾਵਾਂਗੇ ਪਾਣੀ ਦੇ। ਲਓ ਵੀ ਫਾਈਨਲੀ ਪੂਰੇ ਚਾਲੀ ਪੰਤਾਲੀ ਮਿੰਟ ਤੋਂ ਬਾਅਦ ਮਿੱਤਰੋ ਸੁਪਲੀ ਦਾ ਇਦਾਂ ਦਾ ਸਿਸਟਮ ਹੋ ਜਾਂਦਾ ਤੇ ਪਹਿਲਾਂ ਪੋਮੋਦੋਰੋ ਪਾਈ, ਫਿਰ ਪੋਮੋਦੋਰੋ ਜਦੋਂ ਇਹ ਚੰਗੀ ਤਰ੍ਹਾਂ ਗੜਕਣ ਲੱਗ ਜਾਂਦੀ ਆ, ਰਿੱਝਣ ਲੱਗ ਜਾਂਦੀ ਆ ਪੂਰੀ ਐਨ, ਉਦੋਂ ਫਿਰ ਚੌਲ ਪਾ ਕੇ ਤੇ ਗੈਸ ਨੂੰ ਫਿਰ ਘੱਟ ਕਰ ਦਿੱਤਾ ਜਾਂਦਾ। ਹੁਣ ਗੈਸ ਬਹੁਤ ਘੱਟ ਆਂਚ ਤੇ ਚੱਲਦਾ ਤੇ ਵਿੱਚ ਕੜਛੀ ਲਗਭਗ ਲਗਾਤਾਰ ਮਾਰਨੀ ਪੈਂਦੀ ਤਾਂ ਕਿ ਚੌਲ ਥੱਲੇ ਨਾ ਲੱਗ ਜਾਣ।
ਤੇ ਬਈ ਇੱਦਾਂ ਹੁਣ ਚੌਲਾਂ ਦੇ ਵਿੱਚ ਬਣੀ ਜਾਣ ਤੇ ਸ਼ੂਗੋ ਜਿਹੜੀ ਆ ਇਹ ਚੌਲਾਂ ਦੇ ਵਿੱਚ ਰਚੀ ਜਾਣੀ ਹੈ। ਜਦੋਂ ਉਹਨਾਂ ਨੂੰ ਲੱਗਿਆ ਆਪਾਂ ਨੂੰ ਵੀ ਹਾਂ ਹੁਣ ਓਕੇ, ਜਿਹੜੀ ਉੱਪਰ ਸ਼ੂਗੋ ਤੈਰਦੀ ਆ ਵੀ ਇਹ ਖਤਮ ਹੋ ਗਈ ਤੇ ਚੌਲ ਚੌਲ ਇਕੱਲੇ ਰਹਿ ਗਏ, ਤੇ ਉਦੋਂ ਆਪਾਂ ਨੇ ਫਿਰ ਇਹਨੂੰ ਬੰਦ ਕਰ ਦੇਣਾ। ਉਹ ਬੱਲੇ, ਗੁੱਡ ਮਾਰਨਿੰਗ ਪੁੱਤਰ ਜੀ। ਸਭ ਤੋਂ ਆਪਾਂ ਨੂੰ ਬੱਚੋ Good morning.
Good morning.
ਆ ਦੇਖੋ ਮਿੱਤਰੋ, ਗੁਰਸ਼ਾਨ ਵੀ ਚਾਹ ਬਣਾ ਕੇ ਲੈ ਆਇਆ ਪਾਪਾ ਜੀ ਵਾਸਤੇ ਤੇ ਨਾਲੇ ਲੈ ਕੇ ਆਇਆ ਇੱਕ ਟਿੱਕੀ ਬੂਰੋ ਦੀ, ਜਿਹੜੀ ਆਪਣੇ ਸੁਪਨੇ ਦੇ ਵਿੱਚ ਪੈਣੀ।
Yes. ਵਧੀਆ।
ਇੱਕ ਟਿੱਕੀ ਇਹ ਚ ਬੂਰੋ ਦੀ ਪੈਂਦੀ ਹੁੰਦੀ ਆ। ਉਹ ਪੁੱਤ ਠੀਕ ਹੋ?
ਵਧੀਆ ਵਧੀਆ।
Everything is good?
But not ਚਾਹ ਨਹੀਂ ਨਸੀਬ ਹੋਈ ਹਲੇ।
ਚਾਹ ਜਾ ਕੇ ਪੀ ਲੈ ਯਾਰ। Very good, very good, very ਸ਼ਾਬਾਸ਼। ਲੈ ਵੀ ਕੰਮ ਕਰਨ ਦੇ ਨਾਲ ਘਰੇ ਕਦਰ ਤਾਂ ਪੈਂਦੀ ਹੈ ਮਿੱਤਰੋ, ਇਹ ਨਹੀਂ ਵੀ ਨਹੀਂ ਕਦਰ ਪੈਂਦੀ। ਜਦੋਂ ਬੰਦਾ ਕੰਮ ਕਰ ਕਰਕੇ ਘਰੇ ਆਉਂਦਾ ਹੈ ਤਾਂ ਘਰ ਦੇ ਰੋਟੀ ਪਾਣੀ ਵਧੀਆ ਦਿੰਦੇ ਖਾਣ ਵਾਸਤੇ। ਏਦਾਂ ਹੀ ਇੰਡੀਆ ਵੀ ਏਦਾਂ ਹੁੰਦਾ ਸੀਗਾ, ਜਦੋਂ ਨਾ ਕਿਤੇ ਮੋਟਰ ਤੇ ਜਾਣਾ, ਵੱਟਾਂ ਪੂਰਾ ਚੜਾ ਕੇ ਆਉਣੀ ਆ, ਹੋਰ ਕੰਮ ਕਰਕੇ ਆਉਣਾ, ਤਾਂ ਉਹਨਾਂ ਘਰਦਿਆਂ ਨੇ ਕਹਿਣਾ ਮੁੰਡੇ ਖੇਤਾਂ ਤੋਂ ਆਏ ਆ ਭਾਈ, ਰੋਟੀ ਪਾਣੀ ਵਧੀਆ ਦਓ ਕਰਕੇ ਇਹਨਾਂ ਨੂੰ। ਘਰ 'ਚ ਇੱਜ਼ਤ ਪਾਣੀ ਵੱਧਦਾ ਹੈ ਜੇ ਆਪਾਂ ਆਪਣਾ ਕੰਮ ਕਰਦੇ ਹਾਂ। ਦੋ ਫਾਇਦੇ ਹੁੰਦੇ ਆ, ਇੱਕ ਤਾਂ ਘਰ 'ਚ ਇੱਜ਼ਤ ਪਾਣੀ ਬੰਦੇ ਦਾ ਵੱਧਦਾ ਕੰਮ ਕਰਨ ਦੇ ਨਾਲ, ਤੇ ਦੂਜਾ ਆਪਣਾ ਕੰਮ ਕਾਰ ਵੀ ਗਰੋ ਕਰਦਾ ਜੇ ਆਪਾਂ ਆਪਣੇ ਕੰਮ ਦੇ ਉੱਪਰ ਖੁਦ ਕੰਮ ਕਰਦੇ ਹਾਂ। ਇਸ ਕਰਕੇ ਆਪਣਾ ਕੰਮ ਕਰਨ ਲੱਗੇ ਕਦੇ ਵੀ ਆਪਾਂ ਨੂੰ ਕੋਈ ਵੀ ਸ਼ਰਮ ਨਹੀਂ ਕਰਨੀ ਚਾਹੀਦੀ। ਜਿਹੜਾ ਆਪਣਾ ਕੰਮ ਕਰਦੇ ਆ ਉਹਨੂੰ ਦੱਬ ਕੇ ਕਰੀ ਚਲੋ। ਦੇਖੋ ਵੀ ਗੱਲਬਾਤ ਕੀ ਹੁੰਦੀ ਐ। ਹੁਣ ਚੌਲਾਂ ਨੂੰ ਮਿੱਤਰੋ ਆਪਾਂ ਡੱਬੇ ਕੱਢਤੇ ਇਹਦੇ ਵਿੱਚ, ਇਹ 'ਚ ਆਪਾਂ ਨੇ ਪਾਤੀ ਚੀਜ਼ ਪਾਈ ਉੱਪਰ ਇਹਦੇ ਤੇ ਵਿੱਚ ਪਾਈ ਥੋੜ੍ਹੀ ਪਰਮੀਜਾਨੋ। ਹੁਣ ਇਦਾਂ ਕੁਛ ਟਾਈਮ ਹਿਲਾਵਾਂਗੇ ਤਾਂ ਕਿ ਜਿਹੜੀ ਵਿੱਚੋਂ ਨਾ ਇਹਦੀ ਭਾਫ ਜਿਹੀ ਉਹ ਨਿਕਲ ਜੂਗੀ। ਫਿਰ ਉਸ ਤੋਂ ਬਾਅਦ ਫਿਰ ਛੱਡਾਂਗੇ ਆਪਾਂ ਇਹਨੂੰ ਇੱਥੇ ਰੈਸਟ ਕਰਨ ਵਾਸਤੇ। ਜਦ ਪੂਰੀਆਂ ਐਨ ਠੰਡੀਆਂ ਹੋ ਗਈਆਂ ਉਸ ਤੋਂ ਬਾਅਦ ਫਿਰ ਵੱਟਾਂਗੇ ਇਹਨਾਂ ਨੂੰ। ਹਾਂਜੀ ਤੁਸੀਂ ਹੈਂ ਚਲੋ ਅੰਦਰ ਪੁੱਤ, ਚਲੋ। ਅੱਛੇ ਬੱਚੇ ਗੰਦੇ ਕੰਮ ਨਹੀਂ ਕਰਦੇ ਹੁੰਦੇ। ਚਲੋ ਅੰਦਰ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂਜੀ ਗੁੱਡ ਮਾਰਨਿੰਗ ਭਾਈ,
ਗੁੱਡ ਮਾਰਨਿੰਗ ਜੀ।
ਉੱਠ ਖੜੇ?
ਹਾਂਜੀ ਹਾਂਜੀ।
ਚੱਲ ਸ਼ੁਕਰ ਹੈ ਮਾਲਕ ਦੇ ਵੀ। ਉਹ ਸਹੀ ਗੱਲ ਹੈ, ਸੁਬਾਹ ਉੱਠ ਕੇ ਬੰਦੇ ਨੂੰ ਸਵੇਰ ਦੇਖਣ ਨੂੰ ਮਿਲ ਜਾਵੇ।
ਹਾਂਜੀ ਹਾਂ, ਉਹ ਤਾਂ ਹੈ ਹੀ ਆ।
ਉੱਦਾਂ ਨਾ ਗਲਤ ਨਾ ਸੋਚ, ਮੈਂ ਦੂਜੇ ਦਿਨ ਕਹਿ ਰਿਹਾ ਵੀ ਸ਼ੁਕਰ ਹੈ।
ਨਹੀਂ ਨਹੀਂ, ਰੱਬ ਦਾ ਸ਼ੁਕਰ ਹੀ ਹੁੰਦਾ ਹਰ ਚੀਜ਼ ਦੇ ਵਿੱਚ। ਹਾਂਜੀ।
ਹਾਂ ਤੇ ਬਾਕੀ ਪੈਂਥਰ ਬੁਲਾ ਅੰਦਰ, ਉਹ ਫੇਰ ਬਾਹਰ ਭੱਜ ਗਿਆ।
ਆਊਗਾ।
ਤੇ ਮੈਂ ਸੁਪਲੀਆਂ ਬਣਾਤੀਆਂ ਤੇ ਮੈਂ ਜਾ ਕੇ ਹੁਣ ਧਵਾ ਲਿਆ ਗੱਡੀ ਇੱਕ ਵਾਰੀ ਤੇ ਫੇਰ ਜਾਣਾ ਗੁਰਦੁਆਰਾ ਸਾਹਿਬ ਜਾਣਾ, ਠੀਕ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਇੱਧਰ ਮਿੱਤਰੋ ਦਵਿੰਦਰ ਨੂੰ ਮੋਢਾ ਕਰਤਾ ਵਿੰਗਾ ਇਟਲੀ ਨੇ।
ਭਾਜੀ।
ਕਿੱਦਾਂ ਦਵਿੰਦਰ, ਠੀਕ ਹੈ? ਗੁੱਡ ਮਾਰਨਿੰਗ ਬਸ ਸਾਰਿਆਂ ਨੂੰ ਇੱਕ ਵਾਰੀ।
ਹਾਂਜੀ ਹਾਂ, ਠੀਕ ਠਾਕ ਜੀ। ਹਾਂਜੀ, ਗੁੱਡ ਮਾਰਨਿੰਗ ਜੀ ਤੁਹਾਨੂੰ ਵੀ, ਸਾਰਿਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ ਵੀ। ਹੋਰ ਠੀਕ ਠਾਕ ਜੀ, ਕਿਵੇਂ ਫਿਰ?
ਸਭ ਚੜ੍ਹਦੀ ਕਲਾ, ਵਧੀਆ। ਉੱਠ ਖੜੇ ਹੋ?
ਸਹੀ ਹੈ, ਸਹੀ ਹੈ, ਹਾਂਜੀ ਹਾਂ।
ਠੰਡ ਲੱਗਦੀ ਆ?
ਠੰਡ ਹੁਣ ਆਇਆ ਵੀ ਪਹਿਲਾਂ ਰਜਾਈ ਚ ਪਏ ਸੀਗੇ ਜੀ, ਹੁਣ ਬਾਹਰ ਨਿਕਲੇ ਇੱਕੋ ਲਖਤ, ਤਾਂ ਕਰਕੇ ਥੋੜੀ ਲੱਗਦੀ ਅੱਜ ਹਵਾ ਚੱਲਦੀ ਹੈ ਨਾ।
ਆ ਠੰਡ ਦਾ ਵੀ ਲੱਗਦੀ ਆ। ਹਵਾ ਠੰਡੀ ਹੈਗੀ ਵੈਸੇ, ਇਹਨੂੰ ਸ਼ੀਤ ਕਹਿੰਦੇ ਨੇ, ਸ਼ੀਤ ਹਵਾ।
ਅੱਛਾ ਜੀ। ਠੀਕ ਹੈ ਜੀ।
ਹਨਾ, ਠੰਡੀ ਸ਼ੀਤ ਹਵਾ ਜਾਵੇ ਸੀਨਾ ਚੀਰਦੀ ਹੈ ਨਾ, ਉਹ ਗੱਲ ਹੀ ਕਿਹੜਾ ਗਾਣਾ ਸੀਗਾ, ਬਸ ਠੰਡੀ ਸ਼ੀਤ ਹਵਾ, ਲਵ ਨਿਰਮਾਣ ਦਾ ਗਾਣਾ।
ਹਾਂ ਹਾਂ ਜੀ, ਹਾਂ, ਲਵਲੀ ਨਿਰਮਾਣ ਦੀ।
ਲਵੀ ਲਵੀ ਨਿਰਮਾਣ ਦੀ ਵੀ ਕਰਤੀ ਪ੍ਰਮੋਸ਼ਨ। ਲੈ ਮੈਂ ਤੂੰ ਕਰਾ ਦੇ ਜਿਹੜਾ ਰਹਿੰਦਾ ਕੰਮ ਹਰਮਨ ਦੇ ਨਾਲ, ਤੇ ਮੈਂ ਧਵਾ ਲਿਆਵਾਂ ਗੱਡੀ ਯਾਰ, ਲਿਬੜੀ ਬਹੁਤ ਹੈ ਵਿੱਚੋਂ।
ਠੀਕ ਹੈ ਜੀ, ਠੀਕ ਹੈ। ਠੀਕ ਹੈ, ਠੀਕ ਹੈ, ਬਾਕੀ ਲਿਆਉਣਾ ਜੀ ਸਮਾਨ ਮੈਂ।
ਠੀਕ ਹੈ ਬਸ ਠੀਕ ਹੈ। ਤੇ ਮਿੱਤਰੋ ਆਪਾਂ ਚੱਲਦੇ ਆਪਣੀ ਗੱਡੀ ਬੀ ਐਮ ਡਬਲਯੂ ਧਵਾ ਕੇ ਲੈ ਕੇ ਆਉਣੀ ਆ, ਕਿਉਂਕਿ ਨਾ ਪਿਛਲਾ ਹਫ਼ਤਾ ਸਾਰਾ ਮੀਂਹ ਹੋ ਰਿਹਾ, ਉਹ ਫਿਰ ਗੱਲ ਨਹੀਂ ਬਣੀ। ਵੈਸੇ ਮੀਂਹ ਤਾਂ ਅੱਜ ਵੀ ਹੈਗਾ, ਪਰ ਬਾਹਰੋਂ ਜਦ ਸਰ ਜਾਂਦਾ, ਵਿੱਚੋਂ ਵੀ ਥੋੜੀ ਗੱਡੀ ਮਾੜਾ ਡਸਟਿੰਗ ਹੋਈ ਵੀ ਆ, ਗਿੱਲੇ ਪੈਰ ਲੈ ਕੇ ਵਿੱਚ ਵੜ ਜਾਣਾ, ਫਿਰ ਬਾਅਦ ਜਿਹੜੇ ਮੈਟ ਉਹਨਾਂ 'ਚ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਗੱਡੀ ਧਵਾ ਕੇ ਲੈ ਕੇ ਆਉਂਦੇ ਪਹਿਲਾਂ।
ਲੋ ਜੀ ਮਿੱਤਰੋ, ਗੱਡੀ ਦੀ ਕੱਢਤੀ ਮੁੰਡਿਆਂ ਨੇ ਐਨ ਬਿਲਕੁਲ ਚੰਡ। ਹੁਣ ਆਪਾਂ ਨੇ ਗੱਡੀ ਕਿਤੇ ਨਾ ਵਿੱਚੋਂ ਹੀ ਸਾਰੀ ਧੋਣੀ ਆ। ਮੈਨੂੰ ਕਿਹਾ ਸੀ, ਮੈਂ ਕਿਹਾ ਵੀ ਗੱਡੀ ਵਿੱਚੋਂ ਸਾਰੀ ਐ ਚੰਗੀ ਤਰ੍ਹਾਂ ਸਾਫ਼ ਕਰਨੀ ਹੈ, ਕਿੰਨੇ ਪੈਸੇ ਲੈਣੇ? ਇਹ ਵਿੱਚੋਂ ਗੱਡੀ ਸਾਫ਼ ਕਰਨ ਦੇ ਲੈਂਦੇ ਆ ਸੱਠ ਯੂਰੋ ਨਾ, ਸੱਠ ਯੂਰੋ, sessanta euro। ਮਤਲਬ ਉਹਦੇ ਨਾਲ ਫਿਰ ਗੱਡੀ ਸਵੇਰੇ ਛੱਡ ਦੇਣੀ ਆਪਾਂ ਨੇ, ਤਾਂ ਇੱਕ ਘੰਟਾ ਲੱਗੂਗਾ ਗੱਡੀ ਧੋਣ ਵਾਸਤੇ। ਬਸ ਸੁੱਕਣ ਨੂੰ ਮੰਨ ਲਾ ਵੀ ਦੋ ਚਾਰ ਘੰਟੇ ਦਾ ਪ੍ਰੋਜੈਕਟ ਹੈਗਾ, ਇੱਕ ਦਿਨ ਲੱਗਣਾ ਪੂਰਾ ਵੀ ਸਵੇਰੇ ਖੜਾ ਜਾਣੀ ਆਪਾਂ ਨੇ ਤੇ ਸ਼ਾਮ ਨੂੰ ਆਪਾਂ ਇਹਨਾਂ ਤੋਂ ਲੈ ਜਾਣੀ ਆ। ਇੰਨਾ ਕੁ ਟਾਈਮ ਲੱਗੂਗਾ ਇਹਨੂੰ। ਪਰ ਉਹ ਐ ਵੀ ਗੱਡੀ ਧੋਣਗੇ ਬਹੁਤ ਟੌਪ ਰਹਿਣ, ਜਿਵੇਂ ਛੱਤ ਛੁੱਤ ਐਨ ਸਾਰੀ ਵਿੱਚੋਂ ਜਿੰਨੀ ਐਨ ਬੁਰੀ ਇੰਟਰਨੋ ਕਹਿੰਦੇ ਨੇ ਇਹਨੂੰ, ਵੀ lavaggio interno। Interno ਕਹਿੰਦੇ ਨੇ ਅੰਦਰਲੇ ਪਾਸੇ ਨੂੰ, esterno ਕਹਿੰਦੇ ਨੇ ਬਾਹਰ ਨੂੰ। ਤੇ interno lavaggio ਸੱਠ ਰੁਪਏ ਵਿੱਚ ਕਰਦੇ ਆ, ਵੈਸੇ ਤਾਂ ਸੱਤਰ ਅੱਸੀ ਯੂਰੋ ਵੀ ਲੈਂਦੇ ਆ, ਸੌ ਵੀ ਲੈਂਦੇ ਆ। ਚਲ ਆਪਣੇ ਮੁੰਡੇ ਵਾਕਫ ਸ਼ਹਿਰ ਦੇ ਵਿੱਚ ਹੈ, ਲੰਘਦੇ ਬੜੇ ਮਿਲਦੇ ਕੋਲ ਤਾਂ ਰਹਿੰਦੇ ਇਹਨਾਂ ਨੂੰ। ਗੱਡੀ ਵੀ ਇਹਨਾਂ ਤੋਂ ਧੋਣਾ ਮੈਂ, ਤਾਂ ਕਰਕੇ ਇਹਨਾਂ ਨੂੰ ਡਿਸਕਾਊਂਟ ਕਰ ਦਾਂਗੇ, ਸੱਠ ਯੂਰੋ ਦੇ ਜੀ ਤੂੰ। ਤੇ ਆਪਾਂ ਜਦੋਂ ਮੌਸਮ ਵਧੀਆ ਹੋਇਆ ਥੋੜਾ ਜਿਹਾ, ਉਦੋਂ ਮੈਂ ਗੱਡੀ ਪਿੱਛੋਂ ਐਨ ਧਵਾ ਦੇਣੀ ਚੰਗੀ ਤਰ੍ਹਾਂ। ਲਓ ਜੀ ਮਿੱਤਰੋ, ਮਿਲੋ ਗੁਰਸ਼ਾਨ ਵੀਰ ਨੂੰ। ਪੱਗ ਬੰਨ੍ਹ ਕੇ ਮੁੰਡਾ ਤਿਆਰ ਹੋ ਗਿਆ ਤੇ ਸਾਡਾ ਪ੍ਰੋਗਰਾਮ ਵੀ ਜਾਣ ਦਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣ ਦਾ, ਤੇ ਨਾਲੇ ਆਪਾਂ ਉੱਥੇ ਇੱਕ ਮੁੰਡੇ ਨੂੰ ਵੀ ਮਿਲਣਾ ਹੈ, ਤੁਹਾਨੂੰ ਉਹਨੂੰ ਵੀ ਜਾ ਕੇ ਮਿਲਾਉਣਾ ਹੈ।
ਹਾਂਜੀ।
ਕੁਝ ਸਮਾਨ ਆਏ ਇੰਡੀਆ ਦੇ ਬਾਪੂ ਉਹਨਾਂ ਨੇ ਭੇਜਿਆ, ਤੁਹਾਨੂੰ ਉਹ ਵੀ ਦਿਖਾਵਾਂਗੇ ਕਿਹੜਾ ਕਿਹੜਾ ਸਮਾਨ ਭੇਜਿਆ ਗੁਰਸ਼ਾਨ ਪੁੱਤਰੀ ਵਾਸਤੇ। ਤੇ ਚਲੀਏ ਬਾਹਰ, ਮੌਸਮ ਧੁੱਪ ਨਿਕਲਿਆ ਮਿੱਤਰੋ। ਠੀਕ ਹੈ ਸ਼ਮਾ ਜੀ, ਫਿਰ ਚੱਲਦੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ਸੇਮਾ ਦਾ ਮੇਰੇ ਤੋਂ ਇਦਾਂ ਹੁੰਦਾ ਐਤਵਾਰ ਨੂੰ ਕੰਮ ਬਹੁਤ ਹੁੰਦਾ, ਦੇਖੋ ਕੱਪੜੇ ਲੀੜੇ ਧੋਣੇ ਕਰਨੇ ਸਾਰਾ ਕੁਝ ਇਦਾਂ ਹੀ ਹੁੰਦਾ, ਚੱਲੀ ਜਾਂਦਾ।
ਹਾਂਜੀ ਹਾਂਜੀ, ਇੱਕ ਛੁੱਟੀ ਹੁੰਦੀ ਹੈ।
ਹਜੇ ਤਾਂ ਆ ਸ਼ਾਂਤ ਬੈਠਾ ਹਾਲ ਤਾਂ।
ਹਾਲਾ ਪੈਂਤ ਸ਼ਾਂਤ ਬੈਠਾ ਸੀ, ਸੌਂ ਜਾਣਾ, ਕੋਈ ਗੱਲ ਨਹੀਂ।
ਸੌ ਗਿਆ, ਹਾਂਜੀ।
ਅਸੀਂ ਆਏ ਬਸ ਝਟਪਟ ਮੁੜ ਕੇ ਘੰਟਾ ਲਾਉਣੀ। ਠੀਕ ਹੈ, ਚਲੀਏ ਪੁੱਤਰੀ।
ਠੀਕ ਹੈ ਜੀ, ਠੀਕ ਹੈ।
ਚਲੋ।
ਇੱਧਰ ਹੈ ਮਾਮਾ ਤੇਰਾ, ਇੱਧਰ ਹੈ।
ਇਹ ਲੀਜੀਏ। ਅੱਛਾ
ਕਹਿਣਾ ਹੈ
Thank you. ਹਾਂਜੀ, ਨਹੀਂ ਉਹ ਮਸਲਾ ਉਲਝਿਆ ਹੋਇਆ ਸੀ ਜੀ ਪਿੰਡਾਂ 'ਚ, ਭਈਏ ਬਾੜੀ ਜਾਂਦੇ ਲੋਕ ਵਿੱਚੇ ਕਹੀ ਨਾ ਕੱਢੋ ਜੀ।
ਕਦਾ
ਵਿੱਚ ਆਪਣੇ ਲੋਕ ਵੀਡੀਓ ਭੇਜੀ ਸੀ ਮੁੰਡੇ ਨੇ ਸਰਪੰਚ ਨੂੰ ਆਪਣੇ ਨੂੰ ਜੀ, ਕਹਿੰਦਾ ਬੰਦੇ ਤਾਂ ਹੋਰ ਆ ਗਏ ਪੰਜ ਸੱਤ, ਕਹਿੰਦਾ ਤੂੰ ਕਹਿੰਦਾ ਭਈਏ ਕੱਢਣੇ ਪਿੰਡਾਂ 'ਚ।
ਹੂੰ
ਹੁਣ ਬਹੁਤ ਚੱਲ ਰਿਹਾ ਜੀ ਕੰਮ ਆਪਣੇ।
ਤੂੰ ਭਈ ਪੰਜਾਬ ਚ ਕੱਢੋ ਬਾਹਰ ਹੈ।
ਨਹੀਂ, ਪਿੰਡਾਂ ਤੋਂ ਬਾਹਰ ਰਹਿਣੇ ਭਈਏ ਜਿਹੜੇ ਫੈਕਟਰੀ 'ਚ ਕੰਮ ਕਰਦੇ ਜੀ ਕੋਈ, ਜਿਵੇਂ ਹੁਣ ਆਪਣੇ ਜਿਹੜੇ ਘਰਾਂ 'ਚ ਕੰਮ ਕਰਦੇ ਮੋਟਰਾਂ ਤੇ ਰਹਿੰਦੇ ਜ਼ਿਆਦਾਤਰ ਬੰਦੇ, ਜਿਹੜੇ ਫੈਕਟਰੀਆਂ ਵਾਲੇ ਬੰਦੇ ਜੀ ਉਹ ਆਪਣੇ ਪਿੰਡਾਂ ਦੇ ਵਿੱਚ ਰਹਿੰਦੇ ਜੀ।
ਓਕੇ,
ਹੁਣ ਕਮਰੇ ਵੀ ਆਪਣੇ ਬੰਦਿਆਂ ਦੀ ਦਿੱਤੀ ਹੋਈ ਗੱਲ ਤੇ ਵੀ ਹੈ ਜੀ, ਰੌਲਾ ਵੀ ਆਪਣੇ ਬੰਦੇ ਪਾਉਂਦੇ ਜੀ।
ਚੱਲ ਕੋਈ ਨਹੀਂ, ਸਭ ਠੀਕ ਹੋ ਜਾਣਾ, ਸਾਰਾ ਹੱਲ ਹੋ ਜਾਣਾ ਹੌਲੀ ਹੌਲੀ। ਠੀਕ ਹੈ, ਅਸੀਂ ਆਏ ਮੱਥਾ ਟੇਕ।
ਬਸ ਜਿੱਦਾਂ ਵੀ ਚੱਲਦਾ ਹੀ ਬਸ ਠੀਕ ਹੈ, ਠੀਕ ਹੈ ਜੀ।
ਬਸ ਤੂੰ ਹੈਗਾ ਲਾਣੇਦਾਰ, ਠੀਕ ਹੈ, ਸਰਪੰਚ ਪਿੰਡ ਦਾ ਮਾਮਾ ਤੇਰਾ
ਨਹੀਂ
ਵਾਈਸ ਸਰਪੰਚ।
ਵਾਈ ਸਰਪੰਚ। ਅਸੀਂ ਆਏ ਜਾ ਕੇ ਤੈਨੂੰ ਮੱਥਾ ਟੇਕੇ
ਨਹੀਂ, ਆਪਾਂ ਨਹੀਂ ਆਉਂਦੀ ਦੁਨੀਆਦਾਰੀ ਜੀ, ਆਪਾਂ ਬਸ ਟਰੈਕਟਰਾਂ ਦੀ ਪਤਾ ਹੀ ਹੋਰ ਨਹੀਂ।
ਹੈ।
ਆਪਾਂ ਨੂੰ ਬਸ ਟਰੈਕਟਰਾਂ ਦੀ ਦੁਨੀਆ ਦੀ ਪਤਾ ਹੀ, ਹੋਰ ਨਹੀਂ ਦੁਨੀਆ ਦਾ ਪਤਾ ਕੁਝ ਕਿੱਥੇ ਬਾਤ ਹੈ, ਟੈਨਸ਼ਨ ਲੈਂਦੀ ਬਸ।
ਠੀਕ, ਓਕੇ ਜੀ, ਓਕੇ। ਹੋਰ ਪੁੱਤਰੀ ਫਿਰ
ਹੋਰ ਵਧੀਆ।
ਕਾ ਸਿੱਖਣੀ ਗੱਡੀ ਚਲਾਉਣੀ ਫਿਰ ਤੈਂ?
ਗੱਡੀ ਤੇ
ਸਿੱਖ ਲੈ ਯਾਰ ਹੁਣ ਤੂੰ, ਫਿਰ ਤੂੰ ਪਾਪਾ ਨੂੰ ਵਿਹਲਾ ਕਰ, ਕੋਲ ਬੈਠਾ ਕਰੂੰਗਾ ਮੈਂ।
ਨਹੀਂ ਆਉਂਦੀ ਤਾਂ ਹੈਗੀ ਹੈ, ਏਜ ਦੀ ਪ੍ਰੋਬਲਮ ਹੈ ਥੋੜੀ।
ਹਾਂ, ਲੱਤਾਂ ਆਉਂਦੀਆਂ ਗੱਡੀ ਚਲਾਉਣ ਲੱਗੀ ਪੂਰੀ ਐਨ?
ਹਾਂ ਹਾਂ। ਲੈ ਟੈਸਟ you ਇੱਥੋਂ ਹੀ ਆਉਣੀ ਆ ਦੇਖੋ।
ਸਹੀ ਗੱਲ ਆ ਓਏ, ਵੈਰੀ ਗੁੱਡ ਕੰਮ ਫਿਰ ਤਾਂ।
ਫਿਰ ਹੱਥ 'ਚ ਪਾ ਲਾ, ਗੱਡੀ ਚਲਾਉਣ ਲੱਗ ਮੈਂ ਕਹਿੰਦਾ ਫਿਰ ਤਾਂ।
ਉਹ ਬ- ਉਹੀ ਚੱਕਰ ਪੈ ਜਾਂਦਾ ਨਾ, ਏਜ ਦਾ ਪ੍ਰੋਬਲਮ ਪੈਂਦੀ।
ਆ ਇਹ ਛੋਟੀ ਹੈ ਨਾ, ਜੇ ਪੰਜਾਬ 'ਚ ਹੁੰਦੇ ਕੁਛ ਹੁਣ ਤਾਂ ਗੱਡੀ ਚਲਾਉਣ ਲੈਣਾ ਤਾਂ ਮੈਨੂੰ ਮੌਜਾਂ ਹੋ ਜਾਣਾ, ਮੈਂ ਕੋਲ ਬਹਿ ਕੇ ਜਾਣਾ।
ਹਾਂ। ਥੋੜ੍ਹੀਆਂ ਮੁੱਛਾਂ ਹੁੰਦੀਆਂ ਫਿਰ ਵੀ ਬੰਦਾ ਅਠਾਰਾਂ ਸਾਲ ਦਾ ਲੱਗਦਾ।
ਮੁੱਛ ਤੇ ਪੈਨਸਲ ਲਾ ਦਿੰਦੇ, ਸਕੈਚ ਕੇ
ਹੋਰ ਦੂਰੋਂ ਕਿਹੜਾ ਪਤਾ ਲੱਗਦਾ।
ਹੈ। ਕਹਿਣਗੇ ਮੁੱਛਾਂ ਵਾਲਾ ਮੁੰਡਾ ਬੈਠਾ ਓਏ।
ਹੋਰ।
ਕੀ ਕਰਨ ਲੱਗਿਆ ਹੁਣ?
ਗਾਣਾ ਗਾਉਣਾ ਜੀ।
ਹੈ ਇੱਥੇ ਰੱਖ ਲੈ।
ਗਾਣਾ ਗਾਉਣਾ।
ਮੈਂ ਤਾਂ ਸਾਡੇ ਸ਼ਹਿਰ ਦਾ ਦੇਖੋ ਤੁਸੀਂ, ਇੰਨੇ ਮਾਹੌਲ ਦੇਖੋ ਕਿੱਦਾਂ ਦਾ ਆ। ਜਿਹੜੀ ਦੁਕਾਨ ਆ ਜਿੱਥੇ ਆਪਾਂ ਨੇ ਕੁਦਰਤੀ ਦੀਆਂ ਪਾਣੀਆਂ, ਉਹ ਆਹ ਵਾਲੀ ਉਹ ਹੈ ਰੇੜੀ।
Food truck.
ਲੈ ਮਿੱਤਰੋ, ਮਿਲੋ ਇੱਧਰ ਮੁੰਡੇ ਨੂੰ, ਬੱਬੀ ਗੋਸਲ ਮੁੰਡਾ ਆਪਣੇ ਫਰਜੀਨੇ ਤੋਂ, ਜਿੱਥੇ ਆਪਾਂ ਪਹਿਲਾਂ ਰਹਿੰਦੇ ਸੀ ਨਾ ਸ਼ਹਿਰ ਦੇ ਵਿੱਚ, ਇਹ ਬਾਈ ਉੱਥੇ ਰਹਿੰਦਾ। ਇਹ ਆਇਆ ਪੰਜਾਬ ਤੋਂ ਤੇ ਬਾਪੂ ਉਹਨਾਂ ਨੇ ਭੇਜਿਆ ਆਪਣੇ ਵਾਸਤੇ ਸਮਾਨ, ਗੁਰਸ਼ਾਨ ਵਾਸਤੇ ਜੁੱਤੀ ਭੇਜੀ ਇੱਕ ਮੌਜਾ।
ਹੋਰ।
ਤੁਹਾਨੂੰ ਦਿਖਾਉਂਦੇ ਆਪਾਂ ਘਰ 'ਚ ਦਿਖਾਵਾਂਗੇ, ਹੁਣ ਤਾਂ ਆਪਾਂ ਸਮਾਨ ਬਾਈ ਤੋਂ ਲੈ ਲੈਣਾ। ਹੋਰ ਸਭ ਚੜ੍ਹਦੀ ਕਲਾ, ਘਰ ਪਰਿਵਾਰ ਘੈਂਟ ਵਧੀਆ ਠੀਕ ਹੈ ਯਾਰ, ਬੜੇ ਸੋਹਣੇ।
ਹਾਂਜੀ, ਵਧੀਆ ਵੀਰ ਜੀ, ਘਰੇ ਪਰਿਵਾਰ ਠੀਕ ਠਾਕ। ਹਾਂਜੀ, ਤੁਸੀਂ ਦੱਸੋ? ਵਧੀਆ ਸਰ।
ਅਸਲ 'ਚ ਨਾ ਸਾਡਾ ਪਿਆਰ ਇੰਨਾ ਨਾ, ਅਸੀਂ ਨਾ ਪੁਰਾਣੇ ਸਮੇਂ ਫਰਜੀਨੇ ਰਹਿ ਕੇ ਆਏ ਆ। ਜਦੋਂ ਆਏ ਸੀਗੇ, ਉਹ ਪਹਿਲਾ ਸ਼ਹਿਰ ਆਪਣਾ ਫਰਜੀਨਾ ਸੀਗਾ। ਉਹ ਸ਼ਹਿਰ ਦੇ ਇੰਨਾ ਜ਼ਿਆਦਾ ਲਗਾਓ ਹੈ ਨਾ, ਕਿਉਂਕਿ ਪੰਜਾਬ ਦੀ ਧਰਤੀ ਛੱਡਣ ਤੋਂ ਬਾਅਦ ਵਿੱਚ ਜਿਹੜੀ ਦੂਜੀ ਧਰਤੀ ਆਪਾਂ ਨੂੰ ਨਸੀਬ ਹੁੰਦੀ ਹੈ ਆਪਣਾ, ਜਿਹੜੇ ਸ਼ਹਿਰ ਜਾਈਏ, ਕਈ ਮੁੰਡੇ ਲਾਦੀਸਪੋਲੀ 'ਚ ਰਹਿੰਦੇ ਆ ਤੇ ਲਾਦੀਸਪੋਲੀ 'ਚ ਜਿਹੜੇ ਰਹਿ ਕੇ ਜਿਹੜੇ ਗਾਹਾਂ ਵੀ ਚਲੇ ਜਾਂਦੇ ਨਾ, ਮੁੜ ਕੇ ਲਾਦੀਸਪੋਲੀ ਦਿਲ 'ਚੋਂ ਨਿਕਲਦੀ ਨਹੀਂ ਹੈਗੀ।
ਹਾਂਜੀ। ਜਿਹੜੀ ਸਰ।
ਐਦਾਂ ਹੀ ਆ, ਜਿੱਥੇ ਮਰਜ਼ੀ ਚਲੇ, ਫਰਜੀਨਾ ਕੇ ਦਿਲ 'ਚੋਂ ਨਹੀਂ ਨਿਕਲੋ ਯਾਰ। ਫਰਜੀਨਾ ਸਾਡਾ ਬਹੁਤ ਜ਼ਿਆਦਾ ਪਿਆਰ ਹੈ, ਸਹੀ ਗੱਲ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਨੇ ਆਪਾਂ ਸਮਾਨ ਸਮੂਨ ਲੈ ਕੇ ਬਾਈ ਤੋਂ, ਇਹਦਾ ਕਾਫੀ ਟਾਈਮ ਦਾ ਆਇਆ ਵੇਟ ਕਰਦਾ ਆਪਣੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੋਰ ਕੋਈ ਗੱਲਬਾਤ ਕਹਿਣੀ ਕੋਈ ਹੋਰ ਆਪਣੇ ਵੀਰਾਂ ਮਿੱਤਰਾਂ ਭੈਣਾਂ ਨੂੰ, ਕੋਈ ਘਰੇ ਕੋਈ ਮੈਸੇਜ ਦੇਣਾ ਹੋਵੇ ਦੇ ਦੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਮੈਂ ਵੀਰਾਂ ਨੂੰ ਮਿਲਿਆ, ਮਤਲਬ ਜਾਣ ਪਛਾਣ ਹੋਈ, ਬਹੁਤ ਵਧੀਆ ਲੱਗਿਆ ਜੀ ਮਿਲ ਕੇ ਵੀਰੇ ਉਹਨਾਂ ਦੇ ਪਰਿਵਾਰ ਨਾਲ। ਅੰਕਲ ਜੀ ਨੂੰ ਬਹੁਤ ਇੱਜ਼ਤ ਕਰਦੇ ਹਾਂ ਅਸੀਂ, ਵੀਰਾਂ ਦੀ ਬਹੁਤ ਰਿਸਪੈਕਟ ਕਰਦੇ ਹਾਂ, ਸਭ ਤੋਂ ਬੜੇ ਨੇ ਜੀ। ਹਾਂਜੀ।
ਨਹੀਂ ਯਾਰ, ਪਿਆਰ ਹੈ ਅਸਲ ਅਸਲ ਬਾਈ ਕਹਿੰਦਾ ਵੀ ਹੈ ਨਹੀਂ ਗੱਲ, ਕਹਿੰਦਾ ਖੁਸ਼ੀਆਂ ਬੀਜ ਜਵਾਨਾ ਹਾਸੇ ਉੱਗਣਗੇ।
ਪਿਆਰ ਹੈ ਜੀ, ਸਾਡਾ ਬਹੁਤ ਪਿਆਰ ਹੈ।
ਉਹ ਗੱਲ ਹੈ ਮਿੱਤਰੋ, ਜੋ ਤੁਸੀਂ ਬੀਜੋਗੇ ਵੱਢੋਗੇ। ਤੁਸੀਂ ਪਿਆਰ ਬੀਜੋਗੇ ਤਾਂ ਪਿਆਰ ਹੀ ਵੱਢੋਗੇ, ਨਫ਼ਰਤ ਬੀਜੋਗੇ ਤਾਂ ਨਫ਼ਰਤ ਵੱਢੋਗੇ।
ਤਾਂ ਨਫ਼ਰਤ ਵੱਟੂ।
ਤੇ ਮਤਲਬ ਮੇਰਾ ਮੈਸੇਜ ਵੀ ਆ, ਮੇਰਾ ਸਮਝ ਸੰਦੇਸ਼ ਵੀ ਹੈ ਤੇ ਤੁਹਾਡੇ ਭਰਾ ਦਾ, ਤੁਹਾਡੇ ਦਾ, ਛੋਟੇ ਦਾ, ਵੱਡੇ ਦਾ, ਇੱਕ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਵੀ ਹੋ ਜਿੰਨਾ ਹੋ ਸਕੇ ਉਹਨਾਂ ਆਪਾਂ ਨੂੰ ਪਿਆਰ ਵੰਡਣਾ ਚਾਹੀਦਾ, ਚਾਹੇ ਪਰਦੇਸ ਦੀ ਧਰਤੀ ਹੋਵੇ, ਚਾਹੇ ਪੰਜਾਬ ਦੀ ਧਰਤੀ ਹੋਵੇ, ਚਾਹੇ ਜਿੱਥੇ ਮਰਜ਼ੀ ਹੋਵੇ। ਜੋ ਬੀਜੋਗੇ ਉਹ ਵੱਢੋਗੇ, ਗੁਰਬਾਣੀ ਵੀ ਕਹਿੰਦੀ ਆ। ਤੇ ਪਿਆਰ ਬੀਜੋ, ਵੱਢੋਗੇ ਵੀ ਪਿਆਰ, ਇਹ ਗਰੰਟੀ ਹੈ ਗੱਲ ਦੀ, ਕਿਤੇ ਗੁਰਬਾਣੀ ਕਿਤੇ ਝੂਠੀ ਨਹੀਂ ਹੁੰਦੀ। ਠੀਕ ਹੈ ਬ్రో, ਮਿਲਦੇ ਆ ਆਪਾਂ ਫਿਰ।
ਹਾਂਜੀ ਬ్రో, ਠੀਕ ਹੈ। ਓਕੇ।
ਤੇ ਸਮਾਨ ਕੱਢ ਕਿੱਥੇ ਆ
ਹਾਂਜੀ।
ਸਮਾਨ ਤੁਹਾਨੂੰ ਮਿੱਤਰੋ ਆਪਾਂ ਘਰ ਜਾ ਕੇ ਥੋੜਾ ਜਿਹਾ ਸਸਪੈਂਸ ਲੱਗਣਾ, ਮੱਥਾ ਟੇਕ ਲਈਏ ਪਹਿਲਾਂ, ਉਸ ਤੋਂ ਬਾਅਦ ਤੁਹਾਨੂੰ ਘਰ ਜਾ ਕੇ ਮਿਲਦੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਮਿੱਤਰੋ ਆਪਾਂ ਘਰ ਨੂੰ ਜਾ ਰਹੇ ਹਾਂ ਤੇ ਗੁਰਸ਼ਾਨ ਵੀਰ ਤੋਂ ਆਪਣੇ ਤੋਂ ਨਾ ਵੇਟ ਨਹੀਂ ਹੋਈ ਹੈਗੀ। ਇਹ ਕਹਿੰਦਾ ਮੈਂ ਘਰ ਜਾ ਕੇ ਨਹੀਂ ਸਮਾਨ ਖੋਲ ਕੇ ਦੇਖਣਾ, ਮੈਂ ਹੁਣੇ ਇੱਥੇ ਹੀ ਦੇਖਣਾ। ਦੇਖੋ ਇੱਧਰ ਖੋਲੀ ਬੈਠਾ ਆਪਣਾ ਗੁਰਸ਼ਾਨ ਦੇ ਦਾਦਾ ਜੀ ਨੇ ਗੁਰਸ਼ਾਨ ਵਾਸਤੇ ਭੇਜੀਆਂ ਨੇ ਦੋ ਬੋਲਾਂ ਲੈਦਰ ਦੀਆਂ।
ਹੂੰ, ਹਾਂਜੀ।
ਦਿਖਾਈ ਚੱਕ ਕੇ ਉੱਪਰ ਮਾੜੀ ਕੋਲ ਕਰਕੇ ਦਿਖਾ ਕੈਮਰੇ ਦੇ, ਵਾਈਟ ਤੇ ਰੈੱਡ।
ਤੇ ਰੈੱਡ।
ਗੁਰਸ਼ਾਨ ਸਿੰਘ ਖੁਸ਼ ਹੈ?
ਪੂਰਾ ਘੈਂਟ।
ਹੈ ਵਧੀਆ ਬੋਲਿਆ ਨਾ?
ਵਧੀਆ ਬਹੁਤ ਆਪਣੀ। ਹੋਰ।
ਹੁਣ ਬਾਅਦ ਬਾਂਹ ਘੁਮਾਈ ਜਾਂਦਾ ਬੈਠ ਪਿਆ।
ਹੁਣ ਲਾਵਾਂਗੇ ਮੈਚ ਅਗਲੇ ਸੰਡੇ ਨੂੰ, ਠੀਕ ਹੈ?
ਓਕੇ।
ਲਓ ਜੀ, ਫਾਈਨਲੀ ਪਹੁੰਚ ਗਏ ਮਿੱਤਰੋ ਆਪਾਂ ਆਪਣੇ ਹੋਮ ਟਾਊਨ। ਲੈ ਮੈਂ ਤੇਰੇ ਬੋਲਾਂ, ਮੈਨੂੰ ਫੜਾ ਦੇ ਬੋਲਾਂ।
ਜਾ ਕੇ ਇੱਕ ਦੋ ਬੋਲਾਂ ਖੇਲਣੀ ਹੀ ਪੈਣੀ ਹੈ।
ਨਾ ਮੈਨੂੰ ਫੜਾ ਦੇ, ਕੋਈ ਨਹੀਂ ਮੈਂ ਚੱਕਣਾ ਹੈ।
ਨਹੀਂ ਨਹੀਂ, ਤੁਸੀਂ ਫੋਨ ਚੱਕ ਲਓ, ਲੂਟ ਨਹੀਂ ਆ ਰਿਹਾ।
ਹੈ
ਆ ਲਓ।
ਬੋਲ ਫੜਾ ਮੈਨੂੰ ਫੋਨ, ਤੂੰ ਫੜ ਲਈ ਤੂੰ ਨਹੀਂ ਦੋਨੇ ਫੜਾ ਦੇ।
ਇੱਕ ਫੜ ਲਓ। ਨਹੀਂ ਨਹੀਂ, ਇੱਕ ਮੈਂ ਫੜੂੰਗਾ।
ਚੱਲ ਦੋ ਜਗ੍ਹਾ। ਦੂਜਾ ਲਫਾਫਾ ਕਿੱਥੇ ਆ? ਇਹ ਗੁਰਸ਼ਾਨ ਦੇ ਦਾਦੇ ਨੇ ਗੁਰਸ਼ਾਨ ਵਾਸਤੇ ਭੇਜਿਆ ਜਲਸਾ।
ਜਲਸਾ।
ਜਲਸਾ ਕਹਿੰਦੇ, ਜਲਸਾ ਕਰ ਦੇਣਾ ਮੁੰਡੇ ਜਲਸਾ ਪਾ ਕੇ।
ਯੈਸ।
ਦਿਖਾ ਖੋਲ ਕੇ। ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਤੁਹਾਨੂੰ ਮਿੱਤਰੋ ਆਪਾਂ ਦਿਖਾ ਰਹੇ ਹਾਂ ਆਪਣੀ ਜਿਹੜੀ ਸ਼ਾਪਿੰਗ ਘਰੋਂ ਭੇਜੀ ਆ। ਆਹ ਦੇਖੋ,
ਆਏ ਸਟੰਟ ਕਰਕੇ ਚੈੱਕ ਕਰੋ।
ਆਹ ਦੇਖੋ ਜਲਸਾ ਗੁਰਸ਼ਾਨ ਵੀਰ ਦਾ।
ਸੱਤ ਨੰਬਰ,
ਹੈ ਸੱਤ ਨੰਬਰ ਤੇ ਆਉਣ ਲੱਗਿਆ।
ਸੱਤ ਨੰਬਰ।
ਉਹ ਵਾਓ ਹੋ ਗਈ ਭਈਆ। ਲੈ ਵੀ ਸ਼ਾਨ, ਗਰਮੀ ਦੇ ਵਿੱਚ ਕੁੜਤੇ ਪਜਾਮੇ ਦਾ ਜਲਸਾ, ਕਦੇ ਚਾਦਰੇ ਦਾ ਜਲਸਾ, ਜਲਸਾ ਹੀ ਜਲਸਾ ਕਰਨਾ ਗੁਰਸ਼ਾਨ ਨੇ।
ਜਲਸਾ ਜਲਸਾ ਇਦਾਂ
ਭਾਰੀ ਡੱਬੇ ਚ ਇਹਨੂੰ ਇਹ ਐਸੇ ਐਸੇ ਪਕੜੋ ਇਸਕੋ, ਇਹ ਐਦਾਂ।
ऐसे पैक कर दीजिए। पैकिंग के लिए फोन की रही है।
Thank you. ਆਉਂਦੀ ਸਾਰੇ ਖੇਡਣਾ ਤੇ ਲਾਉਂਦੀ ਸਾਰੇ। ਮੈਂ ਚਾਹ ਤਾਂ ਪੀ ਲੈ ਪਹਿਲਾਂ, ਨਾਲੇ ਕੱਪੜੇ ਚੇਂਜ ਕਰ ਲੈ ਆਪਣੇ। ਹੈ ਪੁੱਤਰੀ, ਪਹਿਲਾਂ ਕੱਪੜੇ ਚੇਂਜ ਕਰ ਲੈ, ਦਸਤਾਰ ਖੋਲ ਲਾ, ਠੀਕ ਹੈ?
ਹਾਂਜੀ, ਕਰਦੇ ਹਾਂ। ਹਾਂਜੀ, ਮੈਂ ਇੱਕ ਵਾਰ ਬਸ ਪਾ ਕੇ ਦੇਖ ਲਵਾਂ।
ਹੌਲਾ ਹੀ ਖੋਲ ਲਾ, ਠੀਕ ਹੈ? ਲੈ ਪਾ ਫਿਰ।
ਬੁਮਰਾ ਸਟਾਈਲ ਪਾਵਾਂਗੀ ਮੈਂ।
ਉਹ ਠੀਕ ਹੋ ਗਿਆ। ਟੱਪਾ ਖਾਂਦੀ ਬੋਲ ਹੈ।
ਹੋਰ
ਗਈ ਥੱਲੇ, ਉਹ ਗਈ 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 ਗਈ
ਜਾਮ ਕਰਨੀ ਹੈ, ਜਾਮ ਕਰਨੀ ਹੈ।
ਹੈ। ਲੈ ਫੜ। Good evening. ਹੋਰ ਲੈ ਸ਼ਾਨ ਦੀ ਬੋਲ, ਦੋ
ਬੋਲਿਆ।
ਬੋਲਾਂ।
ਦੋ ਬਾਲਾਂ, ਅੱਛਾ।
ਯੈਸ ਹੋ ਗਈ। ਲੈ ਹੁਣ ਗੁਰਸ਼ਾਨ ਨੂੰ ਪਹਿਲਾਂ ਵਧੀਆ ਚਾਹ ਦੋ, ਗੁਰਸ਼ਾਨ ਨੂੰ ਬਣਾ ਕੇ ਪਹਿਲਾਂ।
ਯੈਸ
ਘੈਂਟ ਜੀ, ਪੱਗ ਗੁਰਸ਼ਾਨ ਸੋਹਣੀ ਬੰਨੀ ਜਗ੍ਹਾ।
ਠੰਡੇ ਬਾਅਦ।
ਯੈਸ, ਇਹ ਹਰ ਵਾਰੀ ਅੱਤੀ ਕਰਾਈ ਦੀ ਹੈ।
ਲਓ ਜੀ ਮਿੱਤਰੋ, ਫਾਈਨਲੀ ਆਪਣੀ ਤਿਆਰੀ ਆ ਸਾਡੀ। ਪਾਸੋਂ ਚੈੱਕ ਕਰੋ ਪਹਿਲਾਂ। ਆਹ ਅਸੀਂ ਅੱਜ ਆਟਾ ਗੁੰਨਿਆ ਐਤਵਾਰ ਵਾਸਤੇ। ਅੱਜ ਹਰਮਨ ਕਹਿੰਦਾ ਸਾਰੀ ਲਾ ਦੇਣਾ ਅੱਜ ਲਿਆ ਤੇ ਕਹਿੰਦੇ ਰੀ ਅੱਜ ਹਰਮਨ ਕਹਿੰਦਾ
ਲਾ ਦੇ। ਹਾਂਜੀ, ਨੌ ਵਜੇ ਤੱਕ।
ਨੌ ਵਜੇ ਤੱਕ ਅਸੀਂ ਵਿਹਲੇ ਘਰ ਤੋਂ ਬਾਹਰ ਚੱਲਣਾ, ਬਸ ਦੁਕਾਨ ਤੋਂ ਬਾਹਰ।
ਬਸ।
ਲਓ ਬਾਈ, ਐ ਆਟਾ ਤਿਆਰ ਹੈ ਮਿੱਤਰੋ ਆਪਣਾ, ਤੇ ਭੱਠੀ ਵੀ ਆਪਣੀ ਤਿਆਰ ਹੈ। ਬਸ ਹੁਣ ਆਰਡਰ ਵੀ ਦੋ ਦਿਨ ਹੈ ਪਰ ਇੱਥੇ ਲੈ ਪਏ ਸਾਈਡ ਤੇ ਲਾ ਰਹੇ ਇੱਧਰ।
ਪਲੇਟੀ।
ਦੋ ਬੰਦੇ ਦਾ ਕੰਮ ਕਰਨਾ ਫਿਰ ਔਖਾ ਹੋ ਜਾਂਦਾ ਨਾ, ਇੱਥੇ ਲਗਾ ਦਿੰਦਾ। ਲੈ ਵੀ ਅੱਜ ਦੇ ਵਲੌਗ ਦੇ ਵਿੱਚ ਦਵਿੰਦਰ ਦੀ ਜ਼ੋਰਦਾਰ ਐਂਟਰੀ ਕਫੇ ਦੇ ਨਾਲ। ਕਹਿੰਦਾ ਚੀਅਰਸ।
ਅੱਛਾ ਜੀ।
ਸੈੱਟ ਤਾਂ ਪੀ ਕੇ ਹੋਵਾਂਗੇ ਇਹਨੂੰ। ਤੂੰ ਕੀ ਲੈਂਦਾ ਮਾਰਕੀਟ ਤੋਂ?
ਠੀਕ ਹੈ, ਠੀਕ ਹੈ। ਇਹ ਤਾਂ ਲਿਆਂਦੀ ਜੀ ਜੂਸ, ਫਰੂਟੀਆਂ ਲਿਆਂਦੀ ਸ਼ਾਨ ਲਈ।
ਹਾਂ,
ਵੱਡਿਆਂ ਲਈ ਜੂਸ ਸੀ, ਸ਼ਾਨ ਦੇ ਫਰੂਟੀਆਂ ਜੀ।
ਸ਼ਾਨੀ ਰੋਟੀ ਠੀਕ ਹੋ ਗਿਆ।
ਹਾਂਜੀ।
ਖਾਣਾ ਪੀਣਾ ਦੱਸ ਦੋ ਕੋਈ ਦਿਨ ਆਪਣੇ ਕਬਾਬ ਖਾਣਾ ਜੀ, ਭੁੱਖੇ ਨਾ ਰਹਿ ਕਿਤੇ ਹੈ ਕਿ ਬਾਅਦ ਲੰਬਾ ਦੇ ਪਿੱਛੇ ਵੀ ਭਾਜੀ ਨੇ ਖਿਲਾਇਆ ਨਹੀਂ ਕਦੇ, ਕਬਾਬ ਨਹੀਂ ਖਿਲਾਇਆ ਹੈ।
ਨਹੀਂ, ਹੁਣ ਤਾਂ ਮੈਂ ਕੁਝ ਨਹੀਂ ਖਾਣਾ ਜੀ, ਬਾਕੀ ਫਿਰ ਇਕੱਠੇ ਹੀ ਖਾ ਲਵਾਂਗੇ। ਨਾ ਜੀ ਨਾ, ਉਹਦੇ ਕੋਈ ਚੱਕਰ ਨਹੀਂ।
ਠੀਕ ਹੈ ਸਿਮਾ, ਚਲੋ ਫਿਰ ਜੂਸ ਪੀ ਕੇ ਆ ਜਾਓ।
ਆਪੇ ਹੀ ਬਥੇਰੇ ਤੇਜ਼ ਨੇ, ਆਪੇ ਆਹ ਬਣਾ ਦੇ, ਉਹ ਬਣਾ ਦੇ ਕਰ ਦਿੰਦੇ ਨੇ ਇਹ ਤਾਂ।
ਕੋਈ ਮਿੱਤਰੋ, ਆਪਾਂ ਚਾਹ ਪੀ ਕੇ ਕਰਦੇ ਆਪਣਾ ਕੰਮ ਸਟਾਰਟ। ਕਿਧਰ ਮਤੇ ਕਰਤਾ ਕੰਮ ਸਟਾਰਟ? ਕੋਈ ਮਿੱਤਰੋ, ਆਰਡਰ ਆਪਣੇ ਆ ਗਿਆ, ਦੇਖੋ ਇੱਧਰ ਆਰਡਰ ਚੱਲਦੇ ਨੇ ਆਪਣੇ ਤੇ ਇੱਧਰ ਕੁੜੀ ਆਰਡਰ ਲੈ ਵੀ ਰਹੀ ਹੈ ਅੱਗੇ। ਟਾਈਮ ਮਿੱਤਰੋ ਗਿਆਰਾਂ ਵੱਜ ਗਿਆ। ਰੋਜ਼ ਦੀ ਤਰ੍ਹਾਂ ਆਪਾਂ ਨੂੰ ਕੰਮ ਕਾਰ ਖਤਮ ਕਰਦੇ ਕਰਦੇ ਨੂੰ ਅੱਜ ਸੇਵਾ ਸਾਗੀ ਹੈ ਨਾ, ਕਿ ਵੀਕਐਂਡ ਮਿੱਤਰੋ ਕੰਮ ਵੀਕਐਂਡ ਨੂੰ ਹੁੰਦਾ ਹੀ ਆ। ਅਸਲ ਵਿੱਚ ਨਾ ਜਿੰਨੇ ਵੀ ਆਪਣੇ ਕੋਈ ਮਤਲਬ ਮਿੱਤਰ, ਦੋਸਤ, ਭੈਣ ਭਰਾ ਕੋਈ ਆਪਣਾ ਵਲੌਗ ਦੇਖਦਾ ਹੋਣਾ ਨਾ, ਜਿਹੜੇ ਰੈਸਟੋਰੈਂਟ ਲਾਈਨ ਦੇ ਵਿੱਚ ਹੈਗੇ ਆ ਜਾਂ ਆਪ ਕੰਮ ਕਰਦੇ ਆ ਜਾਂ ਉਹਨਾਂ ਦਾ ਆਪਣਾ ਰੈਸਟੋਰੈਂਟ ਲਾਈਨ ਹੋਵੇ ਹਨਾ ਇਦਾਂ ਦੀ, ਉਹਨਾਂ ਨੂੰ ਪਤਾ ਵੀ ਵੀਕਐਂਡ ਦੀ ਉਹੀ ਸਾਨੂੰ ਆਸ ਹੁੰਦੀ ਹੈ ਇੱਕ ਵੀ ਬਾਕੀ ਦਿਨਾਂ ਵਿੱਚ ਮਤਲਬ ਵੀ ਮੋਟੀ ਮੋਟੀ ਦੱਸੀਏ ਨਾ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ, ਵੀਰਵਾਰ ਤੱਕ ਤਾਂ ਇਦਾਂ ਹੁੰਦਾ ਹੈ ਵੀ ਬਸ ਵੀ ਹਾਂ ਖਰਚੇ ਆਈ ਚੱਲਦੀ ਹੈ। ਵੀਕਐਂਡ ਹੁੰਦਾ ਮੇਨ ਰੈਸਟੋਰੈਂਟ ਲਾਈਨ ਦੇ ਵਿੱਚ, ਜਿਹਦਾ ਵੀਕਐਂਡ ਟੌਪ ਦਾ ਲੱਗਿਆ ਸਮਝ ਲਓ ਕੰਮ ਟੌਪ ਦਾ।
ਸੈਚਰਡੇ ਸੰਡੇ ਦਾ ਹਾਂਜੀ।
ਸੰਡੇ, ਹਾਂ, ਇਹ ਇਹ ਸਾਨੂੰ ਆਸ ਹੁੰਦੀ ਹੈ ਇਹ ਚੀਜ਼ ਦੀ ਦਿਨ ਦੀ, ਤੇ ਸਾਡੀਆਂ ਆਸਾਂ ਤੇ ਅੱਜ ਪਰਮਾਤਮਾ ਵਧੀਆ ਉਤਰਿਆ ਤੇ ਆਪਣਾ ਕੰਮ ਕਰ ਮਿੱਤਰੋ ਆਪਾਂ ਨਿਬੇੜਿਆ, ਸੋਹਣਾ ਹੋਇਆ ਕੰਮ ਆਪਣਾ ਅੱਜ। ਤੇ ਬਾਕੀ ਇੱਧਰ ਦੇਖੋ, ਸੇਵਾ ਨੇ ਕਰ ਲਈ ਤਿਆਰੀ ਕੱਲ ਦੇ ਸਮਾਨ ਦੀ। ਆਹ ਹੈਗਾ ਪਿਆਜ਼।
ਫਿਰ ਮੈਂ ਕਿਹਾ ਪਿਆਜ਼ ਖਤਮ ਹੋ ਗਏ ਜੀ ਘਰੇ, ਉਹ ਮੈਨੂੰ ਹੁਣ ਯਾਦ ਆ ਗਿਆ।
ਹਾਂ,
ਫਿਰ ਮੈਂ ਸਵੇਰੇ ਸਵਖਤੇ ਸਬਜ਼ੀ ਬਣਾਉਣੀ ਹੁੰਦੀ ਹੈ, ਮੈਂ ਕਿਹਾ ਪਿਆਜ਼ ਟਮਾਟਰ ਹੈ ਨਹੀਂ।
ਆਹ ਦੇਖੋ, ਤਿੰਨ ਪਿਆਜ਼ ਲੈ ਲਏ, ਇੱਕ ਲੈ ਲਿਆ ਟੋਮੈਟੋ, ਟੋਮੈਟੋ ਟੋਮੈਟੋ ਨੂੰ ਕਹਿ ਦਿੰਦੇ ਆ ਪੋਮੋਦੋਰੋ ਮਿੱਤਰੋ।
ਟਮਾਟਰ ਹਾਂਜੀ। ਹਾਂਜੀ।
ਤੇ ਹੈਗੀਆਂ ਪਾਣੀ ਆ ਆਪਣੇ ਸਿੰਮੇ ਉਹਨਾਂ ਦੀਆਂ। ਤੇ ਸਿਮਰਾ ਜੀ ਕਹਿੰਦੀ ਮੈਂ ਕੋਲਾ ਹੀ ਪੀਣਾ। ਮੈਂ ਕਿਹਾ ਵੀ ਨਾ ਤੂੰ ਕੋਲਾ ਨਾ ਪੀਆ ਕਰ, ਇਹ ਖਰਾਬ ਕਰਦਾ ਪਤਾ, ਘੱਟ ਪੀਆ ਕਰ ਇਹਨੂੰ ਕੋਲੇ ਨੂੰ।
ਹਾਂਜੀ ਹਾਂਜੀ। ਮੈਂ ਘੱਟਾ ਪੀਤਾ ਜੀ, ਸਾਰਿਆਂ ਨੇ ਵੰਡ ਕੇ ਜੀ ਪੀ ਲਿਆ ਜੀ।
ਤੇ ਬਾਕੀ ਮਿੱਤਰੋ ਅੱਜ ਆਪਣੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਤੇ ਪੁੱਛਿਆ ਸੀਗਾ ਵੀ ਵੀਰੇ ਵੀ ਜਿਹੜੇ ਨਵੰਬਰ ਦੇ ਵਿੱਚ ਜਿਹੜੇ ਪੇਪਰ ਭਰੇ ਗਏ ਸੀਗੇ ਵੀ ਉਹ ਕਿੰਨੇ ਟਾਈਮ ਪ੍ਰੋਸੈਸ ਹੈ, ਕੀ ਹਿਸਾਬ ਦਾ, ਕਦੋਂ ਨਿਕਲਣਗੇ, ਕਦੋਂ ਖੁੱਲਣਗੇ, ਸਾਰੀ ਗੱਲਬਾਤ ਵੀਰ ਨੇ ਕਿਹਾ ਸੀ ਵੀ ਸਾਨੂੰ ਸਾਡੇ ਨਾਲ ਗੱਲਬਾਤ ਕਰਿਓ।
ਹਾਂ।
ਵੈਸੇ ਤਾਂ ਮਿੱਤਰੋ ਮੈਂ ਕਈ ਲਗਭਗ ਵਲੋਗਾਂ ਵਿੱਚ ਗੱਲ ਕਰ ਚੁੱਕਿਆ ਇਸ ਚੀਜ਼ ਬਾਰੇ ਵੀ ਇਹ ਪੇਪਰ ਭਰੇ ਜਾਂਦੇ, ਇੱਕ ਲਾਟਰੀ ਸਿਸਟਮ ਹੁੰਦਾ ਵੀ ਇੱਕ ਲੋਟਰੀ ਪਾਈ ਜਾਂਦੀ ਆ ਤੇ ਉਹਦੇ ਵਿੱਚ ਵੀ ਜਿਹਦੇ ਨਿਕਲਿਆ ਨਿਕਲਿਆ। ਕਈ ਵਾਰ ਇਦਾਂ ਹੁੰਦਾ ਹੈ ਵੀ ਕਿਸੇ ਮਾਲਕ ਦੇ ਸਾਰੇ ਡਾਕੂਮੈਂਟ ਵੀ ਓਕੇ ਹੁੰਦੇ ਆ, ਟੈਕਸ ਵਗੈਰਾ ਸਾਰਾ ਕੁਝ ਐਨ ਓਕੇ ਗਿਆ ਵਾ ਹੁੰਦਾ, ਪਰ ਫਿਰ ਵੀ ਪੇਪਰ ਨਹੀਂ ਨਿਕਲਦੇ ਤੇ ਕਈਆਂ ਨਿਕਲ ਜਾਂਦੇ ਆ ਤੇ ਕਈਆਂ ਦੇ ਪਹਿਲਾਂ ਨਿਕਲ ਜਾਂਦੇ ਆ, ਕਈਆਂ ਦੇ ਬਾਅਦ ਵੀ ਨਿਕਲ ਜਾਂਦਾ। ਕੋਈ ਪੱਕਾ ਟਾਈਮ ਪ੍ਰੋਸੈਸ ਨਹੀਂ ਹੈਗਾ ਜੀ ਆਪਾਂ ਦੱਸ ਸਕਦੇ ਵੀ ਹਾਂ ਕਦੋਂ ਨਿਕਲਣਗੇ, ਕਿੱਦਾਂ ਨਿਕਲਣਗੇ, ਇਹਦੇ ਬਾਰੇ ਨਹੀਂ। ਤੇ ਬਸ ਇਹ ਤਾਂ ਇਦਾਂ ਵੀ ਹਾਂ ਜਿਹਦਾ ਦਾਣਾ ਪਾਣੀ ਰਲਿਆ ਹੋਇਆ ਨਾ ਉਹਦਾ ਛੇਤੀ ਨਿਕਲਣਗੇ, ਜਿਹਦਾ ਜਦੋਂ ਦਾਣਾ ਪਾਣੀ ਰਲਿਆ ਹੋਇਆ ਉਦੋਂ ਹੀ ਪੇਪਰ ਨਿਕਲਣੇ ਆ। ਤੇ ਬਾਕੀ
ਕਿਸਮਤ ਹੁੰਦੀ ਹੈ ਜੀ ਬਸ।
ਕਿਸਮਤ ਸਭ ਦੀ ਆਪੋ ਆਪਣੀ ਨਾਲ ਹੈ। ਤੇ ਕਈ ਵਾਰ ਇਦਾਂ ਹੁੰਦਾ ਨਾ, ਹਰ ਇੱਕ ਬੰਦਾ ਕਿਸਮਤ ਜ਼ੋਰ ਮਾਰਦਾ ਵੀ ਹਾਂ ਮੇਰਾ ਬਾਹਰ ਦਾ ਬਣ ਜਾਵੇ, ਇਟਲੀ ਦਾ ਬਣ ਜਾਵੇ, ਅਮਰੀਕਾ ਦਾ ਬਣ ਜਾਵੇ, ਹਰ ਇੱਕ ਬੰਦਾ ਕਿਤੇ ਕਿਤੇ ਕਰਦਾ ਹੈ।
ਕਈਆਂ ਤਾਂ ਪਿੱਛੇ ਤੋਂ ਭਰ ਹੋ ਕੇ ਪਹਿਲਾਂ ਨਿਕਲ ਜਾਂਦੇ ਆ।
ਹਾਂ ਹਾਂ ਦਾਣੇ ਪਾਣੀ ਗੱਲ ਨਾ, ਕਈਆਂ ਦਾਣਾ ਪਾਣੀ ਰਲਿਆ ਹੋਇਆ ਨਹੀਂ ਹੁੰਦਾ ਹੈਗਾ, ਬੰਦਾ ਪੇਪਰ ਭਰੀ ਜਾਂਦਾ ਭਰੀ ਜਾਂਦਾ, ਨਿਕਲਦਾ ਨਹੀਂ।
ਹਾਂਜੀ।
ਵਧੀਆ ਜਗ੍ਹਾ ਦੇ ਉੱਤੇ ਵੀ ਬੰਦਾ ਪੇਪਰ ਲਾ ਕੇ ਦੇਖ ਲੈਂਦਾ, ਪਰ ਫਿਰ ਵੀ ਨਹੀਂ ਪੇਪਰ ਨਿਕਲਦੇ। ਇਹਦਾ ਮਤਲਬ ਕੀ ਹੈ? ਦਾਣਾ ਪਾਣੀ ਨਹੀਂ ਰਲਿਆ ਵਾ। ਜਦੋਂ ਰਲਦਾ ਉਦੋਂ ਹੀ ਬਣ ਜਾਂਦਾ ਕੰਮ। ਇਹ ਸਾਡਾ ਮੇਰਾ ਆਪਣਾ ਮੰਨਣਾ ਹੈ, ਇਹ ਨਹੀਂ ਮੈਂ ਕਹਿੰਦਾ ਵੀ ਹਰੇਕ ਬੰਦਾ ਇੱਦਾਂ ਸੋਚਦਾ ਹੋਊਗਾ, ਪਰ ਇਹ ਮੇਰੀ ਆਪਣੀ ਪਰਸਨਲ ਸੋਚ ਹੈ ਵੀ ਹਾਂ ਇੱਦਾਂ ਹੁੰਦਾ ਹੈ, ਦਾਣਾ ਪਾਣੀ ਕੰਮ ਕਰਦਾ ਹੈ, ਠੀਕ ਹੈ ਨੀ। ਹਰੇਕ ਬੰਦਾ ਆਪਾਂ ਕੀ ਬੰਦੇ ਪ੍ਰੈਕਟੀਕਲ ਹੋਣੇ ਥੋੜ੍ਹੇ ਜ਼ਿਆਦਾ ਨਾ, ਪਰ ਆਪਾਂ ਕਹਿੰਦੇ ਵੀ ਚੀਜ਼ ਕੰਮ ਕਰਦੀ ਆ। ਇਹ ਮੇਰੀ ਆਪਣੀ ਓਪੀਨੀਅਨ ਹੈ ਮੇਰਾ ਮਿੱਤਰੋ। ਤੇ ਬਾਕੀ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਬੜਾ ਸੋਹਣਾ ਰਿਹਾ ਤੇ ਅਸੀਂ ਹੱਸਦੇ ਖੇਡਦੇ ਬਿਤਾਇਆ ਤੁਹਾਡੇ ਨਾਲ। I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।